ਬਾਕੀ ਹੈਗੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਚੜੈਕ ਤੋਂ ਜਦੋਂ ਘੋਲੀਏ ਨੂੰ ਜਾਂਦੇ ਆ, ਸੰਨ 'ਚ ਨਹਿਰਾਂ ਆਉਂਦੀਆਂ, ਚੜੈਕ ਵਾਲੀਆਂ ਨਹਿਰਾਂ ਤੇ ਬਾਈ ਦਾ ਘਰ ਹੈ। ਪਹਿਲਾ ਘਰ ਹੀ ਹੈ, ਬਾਈ ਦਾ ਨਾਂ ਹਰਪ੍ਰੀਤ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਛੋਟੀਆਂ ਵੱਛੀਆਂ ਵਿਖਾਉਣੀਆਂ ਜਰਸੀ ਬਰੀਡ ਦੀਆਂ। ਜੇ ਕੋਈ ਭੈਣ ਭਰਾ ਛੋਟੀਆਂ ਵੱਛੀਆਂ ਪਾਲਕ ਬੱਚੇ ਲੈਣ ਦਾ ਚਾਹਵਾਨ ਹੋਵੇ, ਉਹ ਬਾਹਰ ਖੜੀਆਂ, ਜਦੋਂ ਵਹਿੜਾਂ ਤੋਰ ਕੇ ਵਿਖਾਵਾਂਗੇ ਉਹਨਾਂ ਤੇ ਵੀ ਝਾਤ ਮਾਰ ਦੂੰਗਾ। ਤਿੰਨ ਛੋਟੇ ਬੱਚੇ ਆ ਪਾਲਕ ਜਰਸੀ ਬਰੀਡ ਦੇ ਤੇ ਚਾਰ ਵੱਡੀਆਂ ਵਹਿੜਾਂ, ਇੱਕ ਅਮਰੀਕਨ ਚੰਗੇ ਦੁੱਧ ਵਾਲੀ, ਜਿਹਦੇ ਜਿਹੜੀ ਵੀ ਪਸੰਦ ਆਊਗੀ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਇਸੇ ਨੰਬਰ ਤੇ WhatsApp ਚੱਲਦਾ, ਉਹ ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਉਦੋਂ ਬਾਅਦ 'ਚ ਵੀਰ ਦੇ ਘਰੇ ਆ ਜਾਓ। ਜਮਾਂ ਜਾਇਜ਼ ਭਾਅ, ਚਾਰ ਵੱਡੀਆਂ ਵਹਿੜਾਂ, ਤਿੰਨ ਛੋਟੇ ਬੱਚੇ, ਸੱਤ ਜਾਨਵਰ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ।
ਨਾਮ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
Phone number?
Phone number 9855595821 ਜੀ।
ਇੱਕ ਵਾਰੀ ਫਿਰ ਦੱਸ ਦਿਓ।
ਨੰਬਰ 9855595821 ਜੀ, ਚੜੈਕ।
ਸੱਤ ਜਾਨਵਰ ਜੀ।
ਹਾਂਜੀ, ਚਾਰ ਵਹਿੜਾਂ ਜੀ ਤੇ ਤਿੰਨ ਵੱਛੀਆਂ, ਛੋਟੀਆਂ ਬੱਚੇ।
ਇਹ ਤੋਂ ਕਰ ਲਈਏ ਸ਼ੁਰੂ, ਦੱਸੀਏ ਇਹਦੇ ਬਾਰੇ।
ਹਾਂਜੀ, ਇਹ ਬਾਰੇ ਤੀਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ।
ਉਹਨਾਂ ਨੂੰ ਦੂਜਾ ਦੱਸਿਆ, ਚਲੋ ਸੂਏ ਨਾਲ ਨਾ।
ਆ ਇੱਕ ਸੂਏ ਨਾਲ ਤਾਂ ਕੀ ਹੁੰਦਾ।
ਹਾਂ, ਤੇ ਦੁੱਧ ਯਾਨੀ ਕਿ ਉਹ 24 ਲੀਟਰ ਕਹਿੰਦੇ ਚੋਇਆ ਵਾ।
ਠੀਕ ਹੈ ਜੀ।
ਬਾਕੀ ਆਪਦੀ ਸਮਝ ਨਾਲ ਹਨਾ, ਵੇਖ ਕੇ ਤਸੱਲੀ ਕਰਕੇ ਆਪਦੀ ਅਗਲਾ ਲੈ ਕੇ ਜਾਵੇ।
ਸਮਾਂ?
ਸਮਾਂ ਬਸ 2-4 ਦਿਨ ਹੀ ਲਊਗੀ, ਤਿਆਰੀ ਹੈ ਜੀ।
ਤਿਆਰ ਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਬਾਈ ਕਹਿੰਦਾ ਜਿਹੜੇ ਘਰੋਂ ਆਪਾਂ ਲਈ ਆ, ਉਹ ਕਹਿੰਦੇ ਦੂਜਾ ਸੂਆ। ਭਰਾਵੋ, ਇੱਕ ਸੂਵੇ ਨਾਲ ਤੁਹਾਨੂੰ ਵੀ ਪਤਾ ਨਾ ਤਾਂ ਬੁੱਢੀ ਬਣਨ ਲੱਗੀ ਆ, ਨਾ ਹੀ ਖੀਰੀ ਬਣਨੀ ਆ। ਜੇ ਹੁਣ ਆਪਾਂ ਨੂੰ ਤੀਜਾ ਸੂਆ ਕਹਿ ਦਿਆਂਗੇ, ਫੇਰ ਕਿਹੜਾ ਇਹ ਬੁੱਢੀ ਹੋ ਜੂ ਕਿ ਬਸ ਐਰਕੀ ਦਾ ਸੂਆ ਦੁੱਧ ਦੇ ਕੇ ਇਹਨੇ ਹਟ ਜਾਣਾ। ਇਹ ਤਾਂ ਕਿੰਨੇ ਕਿੰਨੇ ਸੂਏ ਦੁੱਧ ਪਿਆ ਆਂਦੀਆਂ। ਦੋ ਸੂਏ ਤਾਂ ਹਜੇ ਪਹਿਲਾਂ ਸੂਈ ਆ, ਤੀਜਾ ਸੂਆ। ਦੁੱਧ ਕਿੰਨਾ ਦੱਸਿਆ ਬਾਈ?
ਦੁੱਧ ਉਹਨਾਂ ਨੇ 24 ਲੀਟਰ ਕਹੀ ਚੋਇਆ।
24 ਲੀਟਰ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਅਸੀਂ ਦੂਜੇ ਆ ਪਹਿਲੇ ਸੂਏ ਚੋਇਆ, ਉਹਨਾਂ ਦੇ ਮੁਤਾਬਕ ਦੂਜਾ ਸੂਆ, ਪਰ ਬਾਈ ਕਹਿੰਦਾ ਆਪਾਂ ਨੂੰ ਤੀਜਾ ਸੂਆ ਲੱਗਦੀ ਆ, ਭਾਵੇਂ ਕੋਈ ਤੀਜਾ ਮੰਨ ਲੇ।
ਬਾਕੀ ਸੀਲ ਠੰਡੀ ਵਾਲਾ
ਸੀਲ ਠੰਡੀ ਫੁੱਲ ਆ, ਮੋਟੇ ਮੋਟੇ ਥਾਣ ਆ, ਗੁੱਟਾਂ ਵਰਗੇ, ਕੋਈ ਫੋਟ ਨਹੀਂ, ਛਾਂਗ ਨਹੀਂ। ਗਾਂ ਨੂੰ ਵੀ ਲੇਵਾ ਮੂਹਰਲੇ ਥਾਣ ਤੋਂ ਗਿੱਠ ਸਵਾ ਗਿੱਠ ਵਾਂਗੂ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਵੀ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ। ਵੈੜ ਤਿਆਰੀਆਂ 'ਚ, ਸੂਪੇ ਰਾਤ ਨੂੰ ਸੂਪੇ ਲੈ ਜੇ, 2 ਦਿਨ ਲੈ ਜੇ, ਉਹ ਤੁਹਾਨੂੰ ਵੀ ਪਤਾ ਰੱਬ ਦੇ ਰੰਗ ਆ। ਜੀ ਲਾ ਗਿਆ ਤਾਂ ਪਸ਼ੂ 2 ਦਿਨ ਵੱਧ ਵੀ ਲੈ ਸਕਦਾ ਤੇ ਹੋ ਸਕਦਾ ਦਿਹਾੜੀ ਪਹਿਲਾਂ ਵੀ ਸੂਪੇ। ਬਾਕੀ ਉਹ ਹੁੰਦਾ ਜਾਨਵਰ ਦਾ ਕਿ ਜਿਹੜਾ ਪਸ਼ੂ ਕੱਚਾ, ਯਾਰ ਹਜੇ ਤਾਂ 15 ਦਿਨ ਪਏ ਆ, ਲੇਵਾ ਤਾਂ ਪਾਈਏ ਦਾ ਬਣਾਇਆ, ਹੋਰ ਨਾ ਕਿਤੇ ਸੂਪੇ, ਤੇ ਜੇ ਸੂਪ ਹੀ ਲੇਵਾ ਪਾਈਏ ਦਾ ਦੁੱਧ ਕਿਹੜਾ ਦੇਣਾ ਇਹਨੇ। ਪਰ ਜਿਹੜਾ ਪਸ਼ੂ ਤਿਆਰ ਆ ਉਹਦਾ ਨਹੀਂ ਕੋਈ ਚੱਕਰ ਆਉਂਦਾ, ਕਿਉਂਕਿ ਵਲ ਢਿੱਲਾਂ ਕੱਢੀ ਬੈਠੀ ਆ, ਹਲਕੀਆਂ ਜਿਹੀਆਂ ਹੈਗੀਆਂ, ਇਹ ਨਹੀਂ ਕਿ ਤਾਂ ਸੂੰਦੀ ਸੂੰਦੀ ਨੇ ਜ਼ੋਰ ਮਾਰਨਾ ਕੱਢ ਦੇਣੀਆਂ।
ਆ ਲੋਈ ਨਹਾਉਣ ਲੱਗੇ ਕਰਕੇ ਨਾ ਲੋਈ ਹੈ ਨਹਾਉਣ ਲੱਗੇ ਜੀ।
ਹਾਂ, ਬਾਕੀ ਦੋਸਤੋ ਪਸ਼ੂ ਨਵਾਉਣ ਲੱਗੇ ਸੀ, ਮੈਂ ਉਧਰੋਂ ਆ ਗਿਆ ਤੇ ਫਿਰ ਇਹ ਇੱਕ ਹੀ ਨਵਾਈ ਹੈ, ਦੂਜੀਆਂ ਨਵਾਈਆਂ ਨਹੀਂ ਆ, ਜਾਂ ਛੋਟੇ ਬੱਚੇ ਨਵਾਏ ਸੀਗੇ, ਅੱਧੇ ਨਵਾਏ ਅੱਧੇ ਰਹਿ ਗਏ, ਤਾਂ ਗਿੱਲੀ ਜੀ ਲੱਗਦੀ ਆ, ਕਿਉਂਕਿ ਹਜੇ ਹੁਣੇ ਨਵਾਈ ਆ ਤੇ ਨਾਲ ਹੀ ਵੀਡੀਓ ਸਟਾਰਟ ਕਰਤੀ ਆਪਾਂ ਬਣਾਉਣੀ।
24 ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਹੁਣ ਗੱਭਣ ਤਿਆਰ ਹੈ। ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ। ਵਹਿੜ ਸਾਫ ਸੁਥਰੀ ਆ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਮੋਟੇ ਮੋਟੇ ਥਣ ਆ, ਫੁੱਲ ਵਿਰਲਾਂ 'ਚ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ। ਕਿੰਨੇ ਦੀ ਬਾਈ ਹਰਪ੍ਰੀਤ ਜਾਇਜ਼ ਆ ਭਾ?
ਬਸ ਜਾਇਜ਼ 58,000 ਰੁਪਇਆ ਜੀ, ਕੋਈ ਆਪਣਾ 65 ਨਹੀਂ, ਕੋਈ 70 ਨਹੀਂ, ਵੀ ਜਮਾ ਜਾਇਜ਼ ਹੀ ਹੋਊਗਾ ਭਾ ਆਪਣਾ।
ਠੀਕ ਹੈ ਜੀ, ਕੋਈ 65 ਨਹੀਂ ਬਾਈ ਕਹਿੰਦਾ, ਕੋਈ 70 ਨਹੀਂ, 50 ਤੇ 8 58,000 ਦੀ ਦੇ ਦੇਣੀ ਆ। ਜਿਹੜੇ ਹਿਸਾਬ ਨਾਲ ਦੁੱਧ ਦੱਸਿਆ, ਬਾਕੀ ਵਹਿੜ ਹੀ ਦੱਸੀ ਜਾਂਦੀ ਲੇਵੇ ਦੀ ਤਿਆਰੀ ਆ, ਉਸ ਹਿਸਾਬ ਨਾਲ ਯਾਰ 57 58,000 ਤਾਂ ਜਾਇਜ਼ ਭਾ। ਐਦੂ ਘੱਟ ਤਾਂ ਫਿਰ ਤੁਸੀਂ 24 ਛੱਡੋ, 20 ਮੰਨ ਲਓ। 20 ਕਿਲੋ ਦੁੱਧ ਵਾਲੇ ਵੀ 57 58,000 ਦੀ ਨਹੀਂ ਦਿੰਦਾ ਕੋਈ, ਜਮਾਂ ਜਾਇਜ਼ ਭਾ। ਬਾਕੀ ਤੁਹਾਡੀ ਸੇਵਾ, ਜਿੰਨਾ ਪਾਲੋਗੇ ਓਨਾ ਚੋਲੋਗੇ। 2 ਨੰਬਰ ਜਰਸੀ ਬਾਈ ਹਰਪ੍ਰੀਤ।
ਇਹਨੇ ਪਹਿਲੇ ਸੂਏ ਸੂਣਾ ਬਾਈ।
ਠੀਕ ਆ, ਸਮਾਂ
ਹਾਂਜੀ, ਸਮਾਂ ਕੋਈ ਹਜੇ ਹਫ਼ਤਾ ਦਾ ਯਾਨੀ ਕਿ ਵਧੀਆ ਆਰਾਮ ਨਾਲ ਖੁੱਲਾ ਕੱਢ ਜਾਣਾ, ਢਿੱਲਾ ਢੁੱਲਾ ਬਹੁਤ ਆ।
ਹਵਾਨਾ ਰਬੜ ਵਾਂਗੂ ਵਾਧਾ।
ਹਾਂ ਹਾਂਜੀ,
ਦੁੱਧ ਕਿੰਨਾ ਕੁ ਪਿਆ ਜੂ ਤੇਰੇ ਹਿਸਾਬ ਨਾਲ ਬਾਈ?
ਦੁੱਧ 15-16 ਲੀਟਰ ਦਾ ਖੁੱਲਾ ਚਾਹੀਦਾ ਜੀ
ਕੱਢੀਏ ਬਾਹਰ ਨੂੰ। ਦੋਸਤੋ ਪਹਿਲਣ ਵੱਛੀ ਆ, ਹਫਤਾ ਲੈ ਜੂ, 15 ਪਿਆ ਜੇ 16 ਪਿਆ ਜੇ, ਹੋਊ ਮੱਝ ਵਰਗਾ। ਇਹ ਤੁਹਾਨੂੰ ਵੀ ਪਤਾ ਜਰਸੀਆਂ ਦੀ ਫੈਟ ਫੂਟ ਚੰਗੀ ਆਉਂਦੀ ਆ, ਦੁੱਧ ਚਿੱਟਾ ਹੁੰਦਾ ਤੇ ਦੁੱਧ ਹੁੰਦਾ ਮੱਝਾਂ ਵਰਗਾ। ਤੇ ਅਮਰੀਕਨ ਨਾਲੋਂ 2 ਕਿਲੋ ਘੱਟ ਦੇ ਦੇ, ਉਹ ਵੀ ਵਧੀਆ ਗੱਲ ਆ, ਕਿਉਂਕਿ ਉਹਦੀ ਫੈਟ ਘੱਟ ਹੋਣੀ, ਇਹਦੀ ਫੈਟ ਵੱਧ ਆਉਣੀ ਆ। ਤੇ ਮੱਝ ਲੈਂਦੇ 15 16 ਕਿਲੋ ਦੁੱਧ ਵਾਲੀ 1.25 ਲੱਖ ਦੀ ਆਉਂਦੀ ਘੱਟੋ ਘੱਟ, ਹੋ ਸਕਦਾ 1.5 ਦੀ ਮਿਲੇ। ਤੇ ਇਹਨਾਂ ਦਾ ਭਾਅ ਉਦੋਂ ਅੱਧਿਓਂ ਅੱਧਾ ਹੁੰਦਾ, ਕੱਲੀ ਕੱਚੀ ਕੱਚੀ ਹਫਤੇ ਦੀ। ਅੱਜ ਕੱਚੀਆਂ ਵਾਲਾ ਭਾਅ ਬਾਈ?
ਇਹਦਾ 52,000 ਰੁਪਇਆ।
ਲਓ ਜੀ, 50 ਤੇ 2 52 ਦੀ ਦੇ ਦੇਣੀ ਆ, ਤੇ 50 52,000 ਦੀ ਫੰਡਰ ਮੱਝ ਆਉਂਦੀ ਆ। ਉਹ ਉਧਰ ਛੋਟੇ ਬੱਚੇ ਖੜੇ, ਉਹ ਤੁਹਾਨੂੰ ਮੈਂ ਬਾਅਦ ਚ ਵਿਖਾਉਣਾ।
ਬਾਕੀ ਵੱਛੀ ਸੋਹਣੀ ਐ, ਨਹੀਂ ਗੱਲ ਕੋਈ ਹੱਥ ਮਾਰਨਾ ਵੱਛੀ।
ਹਾਂ, ਬੱਚੀ ਬਰੀਡ ਵਾਲੀ ਆ, 52 ਦੀ ਦੇ ਦੇਣੀ ਆ। ਅੱਛੀ ਕੱਦ ਕਾਠ ਚੰਗਾ, ਥਣ ਮੋਟੇ ਮੋਟੇ ਆ, ਗੈਪ ਚ ਵਿਰਲਾਂ ਚ ਕੱਲੇ ਕੱਲੇ ਲੱਗੇ ਆ। ਬਾਕੀ ਊਂ ਜਾਨਵਰ ਸੋਹਣਾ, ਸੁਨੱਖਾ, ਬੂਥੀ ਬਾਥੀ ਪੂਰੀ ਸੋਹਣੀ ਆ। ਇੱਕ ਹੈ ਪਹਿਲਣ, ਵਧੀਆ 8-10 ਸੂਏ ਦੁੱਧ ਪਿਆ ਜੂ। ਜਿੰਨੇ ਦੀ ਵਹਿੜ ਪਿਛਲੇ ਸਾਲ ਮਿਲਦੀ ਸੀ, ਹੁਣ ਨਹੀਂ ਓਨੇ ਦੀ ਮਿਲਦੀ, ਤੇ ਆਉਂਦੇ ਸਾਲ ਨੂੰ ਫੇਰ ਨਹੀਂ ਓਨੇ ਦੀ ਮਿਲਣੀ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵਧੀ ਜਾਂਦੀ ਆ। ਕੋਈ ਵੀ ਚੀਜ਼ ਲਾ ਲਓ, ਹਰੇਕ ਪਾਸੇ ਮਹਿੰਗਾਈ ਵਧੀ ਆ। ਸੋਨਾ ਵੇਖ ਲਓ, ਆ ਕੱਲ੍ਹ ਕੁ ਦੀਆਂ ਗੱਲਾਂ 50,000 ਤੇ ਹੁੰਦਾ ਸੀ ਤੇ ਅੱਜ 1.25 ਲੱਖ ਤੇ ਫਿਰਦਾ। ਤੇ ਤਾਂ ਕਰਕੇ ਮਹਿੰਗਾਈ ਪਸ਼ੂਆਂ ਵਾਲੇ ਪਾਸੇ ਨਹੀਂ, ਮਹਿੰਗਾਈ ਸਾਰੇ ਪਾਸੇ ਹੀ ਵੱਧ ਹੈ। ਸੌਦੇ ਸੱਪੇ ਵਾਲੇ ਪਾਸੋਂ ਲਾ ਲਓ, ਉਧਰ ਕਿੰਨੀ ਮਹਿੰਗਾਈ ਆ। ਤੇ ਇਹ ਤਾਂ ਪਹਿਲਣ ਵੱਛੀ ਆ, 4 ਸੂਏ ਦੁੱਧ ਪੀ ਕੇ ਵੀ ਸੇਲ ਕਰੋਗੇ ਤੇ ਤਾਂ ਵੀ ਵੱਛੀ ਨਫੇ ਵਾਲੀ ਆ। ਚਾਰਾਂ ਸੂਇਆਂ ਨੂੰ 15-20 ਹਜ਼ਾਰ ਮਹਿੰਗੀ ਵਿਕਣਾ ਇਹਨੇ। ਇਹ ਤੇ ਆ ਜਾ ਬਾਈ 3 ਨੰਬਰ ਤੇ।
ਇਹ ਵੀ ਪਹਿਲਾ ਸੂਆ ਹੀ ਵੜਾ।
ਉਹ ਵੀ ਪਲੂਣ, ਇਹ ਵੀ ਪਲੂਣ ਆ।
ਹਾਂਜੀ ਹਾਂਜੀ, ਕੈਮਰੇ ਤੋਂ ਡਰਦੀ ਹੈ ਥੋੜਾ।
ਸਮਾਂ ਜੀ
ਸਮਾਂ ਇਹ 8 ਦਿਨ ਇਹਨੇ ਵੀ ਲੈ ਜਾਣੇ ਆ।
8 ਕੁ ਦਿਨ।
ਹਾਂਜੀ,
ਦੁੱਧ ਕਿੰਨਾ ਕੁ ਪਿਆ ਜੂ ਬਾਈ?
ਦੁੱਧ ਵੀ 15-16 ਲੀਟਰ ਤੈਨੂੰ ਵੀ ਚਾਹੀਦਾ, ਵੱਛੀ ਯਾਨੀ ਕਿ ਸੌਖੀ ਆ।
ਵੱਛੀ ਵਜਨ 'ਚ ਵੀ ਆ, ਕੱਦ 'ਚ ਵੀ ਆ।
ਹਾਂਜੀ,
ਥੋੜਾ ਜਿਹਾ ਕੈਮਰੇ ਕਰਕੇ ਕਰ ਗਈ। ਕਈ ਪਸ਼ੂ ਭੋਰਾ ਵੀ ਨਹੀਂ ਡਰਦੇ ਹੁੰਦੇ, ਕਈ ਮਾੜਾ ਮੋਟਾ ਡਰ ਜਾਂਦਾ। ਡਰਦੇ ਤੇ ਮਾਰਦੇ 'ਚ ਫਰਕ ਹੈ। ਕੋਈ ਮਾਰਦੀ ਨਾ ਮੰਨਿਓ, ਇਹ ਡਰਦੀ ਆ, ਥੋੜੀ ਜਿਹੀ ਡਰ ਗਈ ਸੀ। ਉਦਾਂ ਸੀਲ ਸਾਊ ਆ।
ਵਲ ਢਿੱਲਾਂ ਬਹੁਤ ਪਈਆਂ, ਬਾਕੀ ਇਹਨੇ ਦਿਨ ਕੁਛ ਕੁ ਲੈ ਜਾਣੇ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣੀ ਝੋਲੀ ਕੱਢ ਕੇ ਵੱਡਾ ਲੇਵਾ ਤਿਆਰ ਕਰਕੇ ਸੂ। ਉਦਾਂ ਸੀਲ ਸਾਊ ਆ, ਵੇਖ ਸਕਦੇ ਆ ਤੁਸੀਂ। ਉਹ ਤਾਂ ਉਦਾਂ ਮਾੜਾ ਜਿਹਾ ਡਰ ਗਈ ਸੀ।
ਕੈਮਰੇ ਤੋਂ ਡਰ ਜਾਂਦਾ।
ਹਾਂ, ਇਹਦਾ ਬਾਈ ਹਰਪ੍ਰੀਤ ਜਾਇਜ਼ ਆਪਾਂ।
ਇਹਦਾ ਜੀ 55,000 ਰੁਪਏ ਜੀ।
ਲਓ ਜੀ, ਜਮਾਂ ਜਾਇਜ਼ ਭਾ 55 ਦੀ ਦੇ ਦੇਣੀ ਆ। ਦੁੱਧ 15-16 ਕਿਲੋ ਮੱਝ ਵਰਗਾ ਆਊ, ਲੇਟ ਵਰਗਾ ਖੁੱਲਾ ਪਿਆ ਦੇਣਾ ਕਰਮਾਂ ਵਾਲੀ ਨੇ। ਬਾਕੀ ਝੋਲ ਝੂਲ ਬਹੁਤ ਆ, ਲੇਵਾ ਲਾਊ ਬਹੁਤ, ਖੁੱਲੂ ਬਹੁਤ ਵੱਛੀ। ਇੱਕ ਤਾਂ ਹੁੰਦਾ ਨਾ ਟੈਟ ਜਿਹਾ ਲੇਵਾ, ਘੁੱਟਮਾ ਜਿਹਾ, ਉਹ ਝੋਲੀ ਪਸ਼ੂ ਨਹੀਂ ਵੱਡੀ ਕੱਢਦਾ, ਪਰ ਇਹ ਢਿੱਲਾ ਲੇਵਾ, ਲੇਵਾ ਸੋਹਣਾ ਵੱਡਾ ਤਿਆਰ ਕਰਕੇ ਸੂਣਾ। ਮਾਣ ਤਾਣ ਛੋੜ ਛੱਪਾ ਹੋ ਜੂ, ਹੋ ਜੂ ਕੱਲੇ ਕੱਲੇ ਚ ਵੀ, ਜੋੜੇ ਚੋਂ ਵੱਧ ਹੋ ਜੂ। 15-16 ਕਿਲੋ ਦੁੱਧ ਪਿਆ ਜੂ, ਮੱਝ ਵਰਗਾ ਦੁੱਧ ਨਾ। 4 ਨੰਬਰ ਬਾਈ ਜਰਸੀ
ਇਹ ਸੂਈ ਵੀ ਕੱਲ ਦੀ।
ਕੱਲ ਦੀ, ਕਿੰਨਾ ਕੁ ਦੁੱਧ ਦੇ ਜੂ?
ਹਾਂਜੀ, ਅੱਜ 12 ਲੀਟਰ ਦੇਵਾਂਗੇ ਜੀ।
ਅੱਛਾ,
ਹਾਂਜੀ, ਚੁੱਕ ਜੇ ਭਲਾ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ ਆਪਣੇ ਕੋਲ।
ਕਿੰਨੇ ਦੀ?
ਇਹ ਤਾਂ 50 ਚੋਂ ਕਰ ਦਿਆਂਗੇ ਮਾਨ ਤਾਂ।
ਲਓ ਜੀ, ਕੱਲ ਦੀ ਸੂਈ ਆ। ਮੈਂ ਕਿਹਾ ਕਿੰਨਾ ਕੁ ਦੁੱਧ ਪਿਆ ਜੂ? ਬਾਈ ਕਹਿੰਦਾ ਦੁੱਧ ਛੱਡੋ, ਅੱਜ 12 ਲੀਟਰ ਆਪਾਂ ਚਵਾ ਦੇਾਂਗੇ।
ਅੱਜ ਭਲਾ ਦੋ ਟਾਈਮ ਇੱਥੇ ਆਪਣੇ ਘਰੇ ਤਸੱਲੀ ਕਰਕੇ ਲੈ ਜਾਓ।
ਹਾਂ, ਬਾਈ ਕਹਿੰਦਾ ਆਪਣੇ ਘਰੇ ਦੋ ਟਾਈਮ ਤਸੱਲੀ ਕਰਕੇ ਲੈ ਜੇ। ਜਿਹੜੀ ਕੱਲ ਦੀ ਸੂਈ 12 ਲੀਟਰ ਚਵਾਈ ਜਾਂਦੀ ਆ, ਤੇ ਬਾਹਲਾ ਤਾਂ ਆਪਾਂ ਵੀ ਨਹੀਂ ਕਹਿੰਦੇ।
17-18 ਲੀਟਰ ਦਾ ਮੈਂ ਤੈਨੂੰ ਖੁੱਲਾ ਇਹਨੂੰ ਦੁੱਧ ਦੇ ਜੂ ਇਹ।
ਹਾਂ, 17 18 ਬਾਈ ਕਹਿੰਦਾ ਖੁੱਲਾ ਪਿਆ ਜੂ, 12 ਅੱਜ ਤਿਆਰ ਆ। ਲੇਵਾ ਭਾਂਡਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਸੀਲ ਸਾਊ ਪੂਰੀ ਆ, ਕਾਫੀ ਕਲਰ ਜਰਸੀ ਆ।
ਐ ਸੀਲ ਠੰਡੀ ਤਾਂ ਵਧੀਆ ਜਿਵੇਂ ਮਰਜ਼ੀ। ਹੁਣ ਤਾਂ ਟਾਈਮ ਵੀ ਕੀ ਹੋਇਆ ਚਵਾਈ ਦਾ,
ਹਾਂ, 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ 6 ਘੰਟੇ ਪਏ ਆ, ਅੱਧਿਓਂ ਜ਼ਿਆਦੇ ਦਿਨ ਪਿਆ। 12 ਵਜੇ ਵੀਡੀਓ ਬਣਾ ਰਹੇ ਆ। 50 ਚੋਂ ਮਾਨਤਾਨ ਹੋ ਜੂ ਬਾਈ, 50 ਚੋਂ ਛੋਟ ਛੱਪਾ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, ਕੋਈ ਚੱਕਰ ਨਹੀਂ, ਆ ਜਾਓ ਬੇਫਿਕਰ ਹੋ ਕੇ।
ਬਸ ਛੋਟ ਛਾਪਾ ਕਰ ਦਿਆਂਗੇ 50 ਚੋਂ।
50 ਚੋਂ ਮਾਨਤਾਨ ਛੋਟ ਛੱਪਾ ਕਰ ਦਿਆਂਗੇ ਬਾਈ ਕਹਿੰਦਾ। 12 ਲੀਟਰ ਅੱਜ ਤਿਆਰ ਹੈ, ਕੱਲ ਦੀ ਸੂਈ ਹੈ, ਤੇ ਜਮਾਂ ਜਾਇਜ਼ ਭਾ 16 17 ਕਿਲੋ ਬਾਈ ਦੱਸਦਾ ਖੁੱਲਾ ਪਿਆ ਜੂ।
ਥੋੜਾ ਜਿਹਾ ਬੱਚਾ ਬਾਹਰ ਨਿਕਲ ਸੀਗਾ ਦਾ, ਤਾਂ ਕਰਕੇ ਥੋੜਾ ਪਤਲੀ ਲੱਗਦੀ ਹੈ।
ਠੀਕ ਹੈ। ਹਾਂ ਦੋਸਤੋ, ਬੱਚਾ ਮਗਰ ਅਮਰੀਕੀ ਹੈ, ਅਮਰੀਕੀ HF ਦਾ ਸੀਮਨ ਲਵਾਇਆ ਹੋਊ।
ਬਾਕੀ ਕੋਈ ਵੀ ਬੰਦਾ ਆਪਦੀ ਇੱਥੇ ਤਸੱਲੀ ਕਰਕੇ ਲੈ ਕੇ ਜਾਵੇ ਘਰੋਂ ਆਪਣੇ, ਕੋਈ ਵੀ ਪਸ਼ੂ ਕਿਸੇ ਨੇ ਲੈਣਾ।
ਸਹੀ ਹੈ ਜੀ। ਹਾਂ, ਬਾਈ ਕਹਿੰਦਾ ਕੋਈ ਵੀ ਪਸ਼ੂ ਕਿਸੇ ਵੀ ਭੈਣ ਭਰਾ ਨੇ ਲੈਣਾ ਨਾ, ਆਪਣੇ ਘਰੇ ਅਗਲਾ ਫੁੱਲ ਤਸੱਲੀ ਕਰੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਜਮਾਂ ਜਾਇਜ਼ ਭਾ 50,000 ਚੋਂ ਮਾਨਤਾਨ ਹੋ ਜੂ। ਕਿਸੇ ਨੇ 12 ਲੀਟਰ ਅੱਜ ਕੱਲ ਦੀ ਸੂਈ ਥੱਲੇ ਚਵਾ ਕੇ ਨਹੀਂ ਦੇਣਾ, ਬਾਈ ਕਹਿੰਦਾ ਆਪਾਂ ਚਵਾ ਦਿਆਂਗੇ, ਦੋ ਟਾਈਮ ਚੋ ਲਿਓ ਭਾਵਾਂ। ਤੇ 16 17 18 ਦੇ ਵਿੱਚ ਵਿੱਚ ਦੁੱਧ ਪਿਆ ਜੂ। ਤੇ ਤਿੰਨ ਆ ਬੱਚੇ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਇੱਕ ਵਹਿੜ ਨਵਾ ਲਈ ਸੀ, ਤਿੰਨ ਆ ਬੱਚੇ ਨਵਾ ਲਏ ਸੀ, ਹਜੇ ਤਿੰਨ ਵੱਡੀਆਂ ਵਹਿੜਾਂ ਰਹਿੰਦੀਆਂ ਸੀ, ਉਦੋਂ ਨੂੰ ਮੈਂ ਆ ਗਿਆ, ਫਿਰ ਉਦਾਂ ਹੀ ਵੀਡੀਓ ਬਣਾਉਣੀ ਸਟਾਰਟ ਕਰਤੀ। ਇਹ ਵੀ ਬੱਚੇ ਗਿੱਲੇ ਜੇ, ਉਹਦਾ ਬਦਾਮੀ ਰੰਗ ਦੇ ਬੱਚੇ ਆ, ਕਾਲੋਂ ਜੀ ਤਾਂ ਮਰਦੀ ਕਿਉਂਕਿ ਹਜੇ ਲੂਈ ਇਹਨਾਂ ਦੀ ਗਿੱਲੀ ਪਈ ਹੈ, ਕਿਉਂਕਿ ਹੁਣੇ ਨਵਾਇੰਗ ਕਰਕੇ।
ਹਾਂਜੀ, ਕੋਈ ਛਾਂਗ ਨਹੀਂ, ਕੋਈ ਫੋਟ ਨਹੀਂ ਜੀ, ਐਨ ਚਾਰ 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 ਥਣ ਹੋਣਗੇ ਜੀ ਬਸ ਬੱਚਿਆਂ ਦੇ।
ਚਾਰ ਚਾਰ ਹੀ ਥਣ। ਉਮਰ ਅੰਦਾਜ਼ਾ ਜਿਹਾ ਜੀ,
ਹਜੇ ਨਹੀਂ, 5-5 6-6 ਮਹੀਨਿਆਂ ਦੇ ਬੱਚੇ ਹੀ ਇਹਨੇ।
ਪ੍ਰਾਈਜ਼ ਇਹਨਾਂ ਦਾ?
20,000 ਦੇ ਦੇ ਦਾਂਗੇ ਸਾਰੇ ਤਿੰਨੇ ਇਕੱਠੇ।
ਤਿੰਨੇ 20,000 ਦੇ?
ਹਾਂਜੀ ਹਾਂਜੀ।
ਮੈਂ ਤਾਂ ਕਿਤੇ ਇੱਕ ਆ।
ਨਹੀਂ ਨਹੀਂ, ਤਿੰਨੇ ਹੀ ਆਪਾਂ ਬਾਹਲਾ ਨਹੀਂ ਕਰਦੇ ਮੁੱਲ।
ਤਿੰਨੇ ਹੀ?
ਹਾਂਜੀ।
ਲਓ ਜੀ, ਬਾਈ ਕਹਿੰਦਾ 20,000 ਦੇ ਦੇ ਦਾਂਗੇ, ਮੈਂ ਕਿਤੇ ਕਹਿੰਦਾ ਇੱਕ, ਪਰ ਇੱਕ ਨਹੀਂ, ਬਾਈ ਕਹਿੰਦਾ ਆਪਾਂ ਤਿੰਨੇ 20,000 ਦੇ ਦੇ ਦੇਣੇ ਆ। 5-5 6-6 ਮਹੀਨੇ ਇਹਨਾਂ ਦੀ ਉਮਰ ਹੈ ਤੇ ਤਿੰਨੇ ਵੱਛੀਆਂ ਤੇ ਚਾਰ ਚਾਰ ਹੀ ਥਣ ਹੈ। ਕਿਸੇ ਦੇ ਪੰਜਵਾਂ ਥਣ ਜਾਂ ਫੋੜ ਛਾਂਗ ਨਹੀਂ ਹੋਣੀ। ਆ ਵੇਖੋ ਮੋਟੇ ਮੋਟੇ ਥਣ, ਚਾਰ ਚਾਰ ਹੀ ਆ। ਜਦੋਂ ਬਾਈ ਨੇ ਕਲੀਅਰ ਹੀ ਕਰਤਾ ਕਿ ਤਿੰਨਾਂ ਦੇ ਚਾਰ ਚਾਰ ਹੀ ਥਣ ਆ। ਮੇਨ ਗੱਲ ਆ ਕਿ ਭਾਅ ਯਾਰ ਜਮਾਂ ਜਾਇਜ਼ ਆ, 20,000 ਦੇ ਤਿੰਨੇ ਹੀ ਦੇ ਦੇਣੇ। ਮੈਨੂੰ ਤਾਂ ਸੀਗਾ ਕਿ ਇੱਕ ਦੀ ਆਵਾਜ਼ ਦਊ ਇੱਕ 20,000 ਦੀ, ਤੇ ਪਰ ਬਾਈ ਕਹਿੰਦਾ ਆਪਾਂ ਤਿੰਨੇ 20,000 ਦੇ, ਜਮਾਂ ਜਾਇਜ਼ ਭਾਅ। ਤੇ ਜੇ ਕੋਈ ਇੱਕ ਗਾਂ ਦੇ ਨਾਲ ਬੱਚਾ ਲੈ ਜਾਂਦਾ ਫਿਰ 2-400 ਹੋਰ ਵੀ ਮਾਨ ਤਾਨ ਹੋ ਜਾਊਗਾ। ਜੇ ਕੋਈ ਤਿੰਨੇ ਲੈ ਜਾਣੇ ਚਾਹੁੰਦਾ, ਚਲੋ ਅਗਲੇ ਦੀ ਮਰਜ਼ੀ, ਭਾਵੇਂ ਤਿੰਨੇ ਲੈ ਜੇ, ਭਾਵੇਂ ਕੋਈ ਕੱਲੀ ਕੱਲੀ ਵੱਛੀ ਲੈ ਜੇ, ਉਹ ਅਗਲੇ ਦੀ ਮਰਜ਼ੀ। ਜੇ ਕਿਤੇ ਵੱਡੀ ਵਹਿੜ ਦੇ ਨਾਲ ਕਈ ਵਾਰ ਹੁੰਦਾ ਕਿ ਇੱਕ ਬੱਚਾ ਬਾਈ ਦੇ ਦੇ, ਫਿਰ 2-400 ਹੋਰ ਵੀ ਮਾਨ ਤਾਨ ਕਰ ਦੂਗਾ ਜੇ ਕੋਈ ਗਾਂ ਦੇ ਨਾਲ ਲੈ ਜਾਂਦਾ ਤਾਂ। ਤਿੰਨਾਂ ਦਾ ਮੁੱਲ 20,000। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।